ਦੁੱਖ ਇਹ ਨਹੀਂ ਕਿ ਸਮੇਂ ਨੇ ਸਾਥ ਨਹੀਂ ਦਿੱਤਾ, ਦੁੱਖ ਤਾਂ ਇਹ ਹੈ ਕਿ ਜਿਸ ਉੱਤੇ ਸਭ ਤੋਂ ਜ਼ਿਆਦਾ ਭਰੋਸਾ ਸੀ, ਉਸਨੇ ਉਹ ਸਮੇਂ ਵਿੱਚ ਸਾਥ ਛੱਡ ਦਿੱਤਾ। ਸਭ ਕੁਝ ਤੋੜ ਦੇਣਾ, ਪਰ ਕਿਤੇ ਕਿਸੇ ਦੀ ਉਮੀਦ ਤੇ ਭਰੋਸਾ ਨਾ ਤੋੜਿਓ, ਕਿਉਂਕਿ ਫਿਰ ਇਨਸਾਨ ਬੋਲਦਾ ਨਹੀਂ, ਪਰ ਤਕਲੀਫ ਉਸ ਨੂੰ ਹੱਦ ਤੋਂ ਵੀ ਜ਼ਿਆਦਾ ਹੁੰਦੀ ਹੈ। ਸਮਾਂ ਸਭ ਨੂੰ ਮਿਲਦਾ ਹੈ ਜ਼ਿੰਦਗੀ ਬਦਲਣ ਦੇ ਲਈ, ਪਰ ਜ਼ਿੰਦਗੀ ਦੁਬਾਰਾ ਨਹੀਂ ਮਿਲਦੀ ਸਮਾਂ ਬਦਲਣ ਦੇ ਲਈ। ਮੇਰੇ ਚਿਹਰੇ ਤੋਂ ਮੇਰਾ ਦਰਦ ਪੜ੍ਹ ਨਹੀਂ ਪਾਓਗੇ, ਕਿਉਂਕਿ ਮੇਰੀ ਆਦਤ ਹੈ ਹਰ ਗੱਲ ਤੇ ਮੁਸਕਰਾ ਦੇਣਾ। ਲੋਕ ਜੇਕਰ ਚੰਗੇ ਹੋਣ ਫਿਰ ਵੀ ਫਾਸਲਾ ਰੱਖਣਾ, ਕਿਉਂਕਿ ਅੱਜ ਕੱਲ੍ਹ ਜ਼ਹਿਰ ਮਿੱਠੀ ਵੀ ਮਿਲ ਜਾਂਦੀ ਹੈ। ਪੂਰੀ ਉਮਰ ਲੱਗ ਜਾਂਦੀ ਹੈ ਇੱਕ ਹੋਣ ਵਿੱਚ, ਤੇ ਇੱਕ ਪਲ ਵਿੱਚ ਹੀ ਕਾਫੀ ਹੁੰਦਾ ਹੈ ਕਿਸੇ ਨੂੰ ਗੁਆ ਦੇਣਾ। ਜ਼ਿੰਦਗੀ ਨੂੰ ਖੁੱਲ੍ਹੀ ਕਿਤਾਬ ਨਾ ਬਣਾਓ, ਕਿਉਂਕਿ ਲੋਕਾਂ ਨੂੰ ਪੜ੍ਹਨ ਵਿੱਚ ਨਹੀਂ ਬਲਕਿ ਵਰਕੇ ਪਾੜਨ ਵਿੱਚ ਸਵਾਦ ਆਉਂਦਾ ਹੈ। ਸਮਾਂ ਤੇ ਆਪਣੇ ਦੋਨੋਂ ਜਦੋਂ ਇੱਕੋ ਵੇਲੇ ਹੀ ਸੱਟ ਪਹੁੰਚਾਉਂਦੇ ਨੇ, ਤਾਂ ਇਨਸਾਨ ਬਾਹਰੋਂ ਨਹੀਂ ਬਲਕਿ ਅੰਦਰੋਂ ਟੁੱਟ ਜਾਂਦਾ ਹੈ। ਕਾਸ਼ ਤੂੰ ਸਮਝ ਪਾਉਂਦਾ ਮੁਹੱਬਤ ਦੇ ਅਸੂਲਾਂ ਨੂੰ, ਕਿਸੇ ਦੇ ਸਾਹਾਂ ਵਿੱਚ ਸਮਾ ਕੇ ਉਸ ਨੂੰ ਇਕੱਲਾ ਨਹੀਂ ਛੱਡਿਆ ਕਰਦੇ। ਤੁਸੀਂ ਜਿੰਨਾ ਹੀ ਲੋਕਾਂ ਨੂੰ ਜਾਣੋਗੇ, ਓਨਾ ਹੀ ਤੁਹਾਨੂੰ ਇਕੱਲਾਪਣ ਚੰਗਾ ਲੱਗੇਗਾ। ਰਿਸ਼ਤਿਆਂ ਨੂੰ ਸਮਾਂ ਦੇਣਾ ਸਿੱਖੋ, ਪਿਆਰ ਵੀ ਰਹੇਗਾ ਤੇ ਸਾਥ ਵੀ ਰਹੇਗਾ। ਹੁਣ ਉਤਰ ਗਏ ਨੇ ਸਾਰੇ ਲੋਕ ਮੇਰੇ ਦਿਲ ਤੋਂ, ਹੁਣ ਇਕੱਲਾ ਰਹਿਣਾ ਹੀ ਚੰਗਾ ਲੱਗਦਾ ਹੈ। ਹੱਥ ਉਸ ਦਾ ਫੜੋ ਜਿਸ ਨੂੰ ਸੁੱਖ ਵਿੱਚ ਤੁਸੀਂ ਨਾ ਛੱਡੋ ਤੇ ਦੁੱਖ ਵਿੱਚ ਉਹ ਤੁਹਾਨੂੰ ਨਾ ਛੱਡੇ। ਹਕੀਕਤ ਤੋਂ ਬਹੁਤ ਅਲੱਗ ਹੈ ਸੁਪਨਿਆਂ ਦੀ ਦੁਨੀਆ, ਦਿਸਦਾ ਬਹੁਤ ਕੁਝ ਹੈ ਪਰ ਹਾਸਲ ਨਹੀਂ ਹੁੰਦਾ। ਇੰਨਾ ਵੀ ਚੁੱਪ ਨਾ ਰਹੋ ਕਿ ਤੁਹਾਡੀ ਚੁੱਪ ਤੁਹਾਡੀ ਬੁਜ਼ਦਿਲੀ ਬਣ ਜਾਵੇ। ਮੰਨਿਆ ਕਿਸੇ ਨਾਲ ਜ਼ਿਆਦਾ ਨਾਰਾਜ਼ ਨਹੀਂ ਰਹਿਣਾ ਚਾਹੀਦਾ, ਪਰ ਜਦੋਂ ਸਾਹਮਣੇ ਵਾਲੇ ਨੂੰ ਤੁਹਾਡੀ ਜ਼ਰੂਰਤ ਹੀ ਨਹੀਂ ਤਾਂ ਜ਼ਬਰਦਸਤੀ ਦੇ ਰਿਸ਼ਤੇ ਰੱਖਣ ਦਾ ਕੋਈ ਮਤਲਬ ਹੀ ਨਹੀਂ। ਬਹੁਤ ਕੁਝ ਬਦਲ ਜਾਂਦਾ ਹੈ ਵੱਧਦੀ ਉਮਰ ਦੇ ਨਾਲ। ਪਹਿਲਾਂ ਅਸੀਂ ਜਿੱਦ ਕਰਦੇ ਸੀ ਤੇ ਹੁਣ ਅਸੀਂ ਸਮਝੌਤੇ ਕਰਦੇ ਹਾਂ। ਹੌਸਲਾ ਰੱਖੋ, ਜਿੰਨਾ ਤੁਸੀਂ ਅੱਜ ਤੱਕ ਸਹਿ ਰਹੇ ਹੋ, ਆਉਣ ਵਾਲੇ ਸਮੇਂ 'ਚ ਤੁਹਾਡਾ ਜੀਵਨ ਉਸ ਤੋਂ ਲੱਖ ਗੁਣਾ ਬਿਹਤਰ ਹੋਣ ਵਾਲਾ ਹੈ। ਗਮ ਕਹਿਣ 'ਚ ਤਾਂ ਬਹੁਤ ਥੋੜ੍ਹਾ ਲੱਗਦਾ ਹੈ, ਪਰ ਸਹਿਣ ਵਿੱਚ ਬਹੁਤ ਦਮ ਲੱਗਦਾ ਹੈ। ਜ਼ਬਰਦਸਤੀ ਕਿਸੇ ਦੀ ਜ਼ਿੰਦਗੀ ਦਾ ਹਿੱਸਾ ਬਣਨ ਨਾਲੋਂ ਚੰਗਾ ਹੈ ਤੁਸੀਂ ਖੁਦ ਨੂੰ ਸੰਭਾਲੋ ਤੇ ਉਸ ਦੀ ਜ਼ਿੰਦਗੀ ਤੋਂ ਅਲੱਗ ਹੋ ਜਾਓ। ਸਾਡੇ ਕੌੜੇ ਅਲਫ਼ਾਜ਼ ਲੋਕਾਂ ਨੂੰ ਬਹੁਤ ਜਲਦੀ ਚੁੱਭ ਜਾਂਦੇ ਨੇ, ਪਰ ਸਾਡਾ ਸਾਫ਼ ਦਿਲ ਕਿਸੇ ਨੂੰ ਦਿਖਾਈ ਹੀ ਨਹੀਂ ਦਿੰਦਾ।
ਤਾਰੀਫ ਕਰਨ ਵਾਲੇ ਬੇਸ਼ੱਕ ਤੁਹਾਨੂੰ ਪਹਿਚਾਣਦੇ ਹੋਣ, ਪਰ ਫਿਕਰ ਕਰਨ ਵਾਲੇ ਲੋਕਾਂ ਨੂੰ ਤੁਹਾਨੂੰ ਹੀ ਪਹਿਚਾਨਣਾ ਹੋਵੇਗਾ। ਜ਼ਿੰਦਗੀ ਦੇ ਦੁੱਖ ਸੁੱਖ, ਉਤਾਰ ਚੜ੍ਹਾਵ ਦੇ ਬਾਵਜੂਦ ਵੀ ਜੋ ਤੁਹਾਡਾ ਸਾਥ ਨਾ ਛੱਡੇ, ਉਹ ਇਨਸਾਨ ਦੀ ਤੁਸੀਂ ਹਮੇਸ਼ਾ ਕਦਰ ਕਰਿਓ। ਆਖਰ ਉਸਨੇ ਮੈਨੂੰ ਸਿਖਾ ਹੀ ਦਿੱਤਾ ਕਿ ਕਿਸੇ ਨੂੰ ਹੱਦ ਤੋਂ ਜ਼ਿਆਦਾ ਚਾਹੁਣਾ ਵੀ ਬਹੁਤ ਬੁਰੀ ਗੱਲ ਹੁੰਦੀ ਹੈ। ਜਦੋਂ ਸਮਾਂ ਸਾਥ ਦਿੰਦਾ ਹੈ ਤਾਂ ਬੰਦਾ ਹਰ ਕਿਸੇ ਨੂੰ ਮਾਤ ਦਿੰਦਾ ਹੈ। ਭਰੋਸਾ ਖੁਦ ਤੇ ਰੱਖੀਏ ਤਾਂ ਤਾਕਤ ਬਣ ਜਾਂਦੀ ਹੈ ਤੇ ਦੂਸਰਿਆਂ ਤੇ ਰੱਖੋ ਤਾਂ ਕਮਜ਼ੋਰੀ। ਇੱਕ ਸਾਲ 'ਚ ਪੰਜਾਹ ਦੋਸਤ ਬਣਾਉਣਾ ਬਹੁਤ ਛੋਟੀ ਗੱਲ ਹੈ, ਪਰ ਪੰਜਾਹ ਸਾਲ ਤੱਕ ਇੱਕ ਨਾਲ ਹੀ ਦੋਸਤੀ ਨਿਭਾਉਣਾ ਬਹੁਤ ਵੱਡੀ ਗੱਲ ਹੁੰਦੀ ਹੈ। ਮੇਰੇ ਨਾਲ ਮੁਹੱਬਤ ਦਾ ਦਿਖਾਵਾ ਨਾ ਕਰਿਆ ਕਰ, ਮੈਨੂੰ ਸਭ ਪਤਾ ਕਿ ਤੇਰੀ ਵਫਾ ਦੀ ਡਿਗਰੀ ਬਸ ਫਰਜ਼ੀ ਹੀ ਹੈ। ਜਿਹੜੇ ਲੋਕ ਜਿੰਨੀ ਜ਼ਿਆਦਾ ਉਮੀਦ ਕਿਸੇ ਤੋਂ ਲਗਾਉਂਦੇ ਨੇ, ਸਭ ਤੋਂ ਜ਼ਿਆਦਾ ਦਿਲ ਉਹਨਾਂ ਦਾ ਹੀ ਟੁੱਟਦਾ ਹੈ। ਕਿਸੇ ਦੀ ਸਲਾਹ ਤੋਂ ਰਸਤੇ ਜ਼ਰੂਰ ਮਿਲਦੇ ਨੇ, ਪਰ ਮੰਜ਼ਿਲ ਤਾਂ ਆਪਣੀ ਮਿਹਨਤ ਨਾਲ ਹੀ ਮਿਲਦੀ ਹੈ। ਸਾਫ਼ ਦਿਲ ਕਰਕੇ ਮੁਲਾਕਾਤ ਦੀ ਆਦਤ ਪਾਓ, ਧੂੜ ਹਟਦੇ ਹੀ ਸ਼ੀਸ਼ੇ ਚਮਕ ਉੱਠਦੇ ਨੇ। ਜੇਕਰ ਕਿਤੇ ਜ਼ਿੰਦਗੀ ਵਿੱਚ ਥੱਕ ਜਾਓ ਤਾਂ ਕਿਸੇ ਨੂੰ ਪਤਾ ਨਾ ਲੱਗਣ ਦਿਓ, ਲੋਕ ਟੁੱਟੀ ਹੋਈ ਇਮਾਰਤ ਦੀ ਇੱਟ ਤੱਕ ਚੁੱਕ ਕੇ ਲੈ ਜਾਂਦੇ ਨੇ। ਇੱਕ ਗੱਲ ਹਮੇਸ਼ਾ ਯਾਦ ਰੱਖਣਾ, ਜ਼ਿੰਦਗੀ 'ਚ ਕਦੀ ਕਿਸੇ ਨੂੰ ਧੋਖਾ ਨਾ ਦਿਓ। ਧੋਖੇ 'ਚ ਬੜੀ ਜਾਨ ਹੁੰਦੀ ਹੈ, ਇਹ ਕਿਤੇ ਨਹੀਂ ਮਰਦਾ, ਘੁੰਮ ਕੇ ਇੱਕ ਦਿਨ ਤੁਹਾਡੇ ਕੋਲ ਹੀ ਆ ਜਾਂਦਾ, ਕਿਉਂਕਿ ਇਸ ਨੂੰ ਆਪਣੇ ਟਿਕਾਣੇ ਨਾਲ ਬਹੁਤ ਮੁਹੱਬਤ ਹੁੰਦੀ ਹੈ। ਦੋ ਤਰ੍ਹਾਂ ਦੇ ਇਨਸਾਨਾਂ ਤੋਂ ਹਮੇਸ਼ਾ ਹੁਸ਼ਿਆਰ ਰਹੋ, ਇੱਕ ਉਹ ਜੋ ਤੁਹਾਡੇ 'ਚ ਉਹ ਐਬ ਦੱਸੇ ਜੋ ਤੁਹਾਡੇ 'ਚ ਹੈ ਹੀ ਨਹੀਂ, ਤੇ ਦੂਸਰਾ ਉਹ ਜੋ ਤੁਹਾਡੇ ਵਿੱਚ ਉਹ ਖੂਬੀ ਦੱਸੇ ਜੋ ਤੁਹਾਡੇ ਵਿੱਚ ਹੈ ਹੀ ਨਹੀਂ। ਪਿੱਠ ਹਮੇਸ਼ਾ ਮਜ਼ਬੂਤ ਰੱਖਣੀ ਚਾਹੀਦੀ ਆ, ਕਿਉਂਕਿ ਸ਼ਾਬਾਸ਼ੀ ਤੇ ਧੋਖਾ ਹਮੇਸ਼ਾ ਪਿੱਠ ਪਿੱਛੇ ਹੀ ਮਿਲਦੇ ਨੇ। ਕੋਈ ਹੱਥ 'ਚੋਂ ਖੋਹ ਕੇ ਲੈ ਸਕਦਾ ਹੈ, ਪਰ ਨਸੀਬਾਂ ਵਿੱਚੋਂ ਨਹੀਂ, ਇਸ ਲਈ ਮਿਹਨਤ ਕਰਦੇ ਰਹੋ। ਇਨਸਾਨ ਦੀ ਮਰਜ਼ੀ ਤੇ ਪਰਮਾਤਮਾ ਦੀ ਮਰਜ਼ੀ ਵਿਚਲਾ ਫਰਕ ਹੀ ਦੁੱਖ ਹੁੰਦਾ ਹੈ। ਸ਼ਖਸੀਅਤ ਚੰਗੀ ਸੀ, ਇਹ ਲਫ਼ਜ਼ ਉਦੋਂ ਸਾਨੂੰ ਮਿਲਦੇ ਨੇ ਜਦੋਂ ਉਹ ਸ਼ਖਸ ਹੀ ਨਹੀਂ ਰਹਿੰਦਾ। ਬੰਨੀਆਂ ਨੇ ਹੱਥ ਵਿੱਚ ਸਭ ਦੇ ਘੜੀਆਂ, ਪਰ ਪਕੜ ਵਿੱਚ ਤਾਂ ਇੱਕ ਪਲ ਵੀ ਨਹੀਂ। ਕਿੰਨੇ ਚਲਾਕ ਨੇ ਕੁਝ ਮੇਰੇ ਆਪਣੇ, ਤੋਹਫੇ ਵਿੱਚ ਘੜੀ ਤਾਂ ਦਿੱਤੀ ਪਰ ਕਦੀ ਵਕਤ ਤਾਂ ਦਿੱਤਾ ਹੀ ਨਹੀਂ। ਦੁਆ ਤਾਂ ਦਿਲ ਤੋਂ ਮੰਗੀ ਜਾਂਦੀ ਹੈ, ਜ਼ੁਬਾਨ ਤੋਂ ਨਹੀਂ। ਕਬੂਲ ਤਾਂ ਉਹਨਾਂ ਦੀ ਵੀ ਹੁੰਦੀ ਹੈ ਜਿਨ੍ਹਾਂ ਕੋਲ ਜ਼ੁਬਾਨ ਹੀ ਨਹੀਂ ਹੁੰਦੀ। ਆਪਣੀ ਉਮਰ ਤੇ ਦੌਲਤ ਤੇ ਕਦੀ ਇਤਬਾਰ ਨਾ ਕਰਨਾ, ਕਿਉਂਕਿ ਜੋ ਗਿਣਤੀ ਵਿੱਚ ਆ ਜਾਵੇ ਉਹ ਲਾਜ਼ਮੀ ਖਤਮ ਹੋਣ ਵਾਲਾ ਹੀ ਹੈ।
ਕੁਝ ਸਵਾਲਾਂ ਦੇ ਜਵਾਬ ਸਿਰਫ ਵਕਤ ਦਿੰਦਾ ਹੈ ਤੇ ਜੋ ਜਵਾਬ ਵਕਤ ਦਿੰਦਾ ਹੈ ਉਹ ਲਾਜਵਾਬ ਹੁੰਦੇ ਨੇ। ਝੂਠ ਦਾ ਵੀ ਇੱਕ ਸਵਾਦ ਹੁੰਦਾ ਹੈ, ਖੁਦ ਬੋਲੋ ਤਾਂ ਮਿੱਠਾ ਲੱਗੇਗਾ ਤੇ ਜੇਕਰ ਕੋਈ ਹੋਰ ਬੋਲੇ ਤਾਂ ਫਿਰ ਇਹ ਬੜਾ ਕੌੜਾ ਲੱਗਦਾ। ਜਦੋਂ ਇਨਸਾਨ ਸਮਝਦਾ ਹੈ ਕਿ ਉਹ ਗਲਤ ਵੀ ਹੋ ਸਕਦਾ ਹੈ ਤਾਂ ਉਹ ਠੀਕ ਹੋਣ ਲੱਗ ਜਾਂਦਾ। ਪਿਓ ਦੀ ਦੌਲਤ ਤੇ ਕੀ ਘਮੰਡ ਕਰਨਾ, ਸਵਾਦ ਤਾਂ ਫਿਰ ਹੈ ਜਦੋਂ ਦੌਲਤ ਆਪਣੀ ਹੋਵੇ ਤੇ ਮਾਣ ਪਿਓ ਕਰੇ। ਇਨਸਾਨ ਦੀ ਇਨਸਾਨੀਅਤ ਉਸ ਸਮੇਂ ਖਤਮ ਹੋ ਜਾਂਦੀ ਆ ਜਦੋਂ ਉਸ ਨੂੰ ਦੂਸਰਿਆਂ ਦੇ ਦੁੱਖਾਂ ਤੇ ਹਾਸਾ ਆਉਣ ਲੱਗ ਜਾਵੇ। ਅਜੀਬ ਜਿਹੇ ਤਰੀਕੇ ਨਾਲ ਗੁਜ਼ਰਦੀ ਹੈ ਜ਼ਿੰਦਗੀ, ਸੋਚਿਆ ਕੁਝ, ਕੀਤਾ ਕੁਝ ਤੇ ਮਿਲਿਆ ਕੁਝ। ਜੇਕਰ ਤੁਸੀਂ ਕੁਝ ਚੰਗੀਆਂ ਗੱਲਾਂ ਸੁਣ ਰਹੇ ਹੋ, ਇਸ ਦਾ ਮਤਲਬ ਤੁਸੀਂ Ik Alfaaz ਚੈਨਲ ਉੱਪਰ ਸੁਣ ਰਹੇ ਹੋ। ਸੋ ਅਜਿਹੀਆਂ ਹੋਰ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤਾਂ ਜੋ ਸਮੇਂ-ਸਮੇਂ ਤੇ ਤੁਹਾਨੂੰ ਮੋਟੀਵੇਸ਼ਨ ਦੀ ਡੋਜ਼ ਮਿਲਦੀ ਰਹੇ। ਸੋ ਮਿਲਦੇ ਹਾਂ ਅਗਲੀ ਕਿਸੇ ਬਹੁਤ ਇੰਟਰਸਟਿੰਗ ਵੀਡੀਓ ਦੇ ਨਾਲ। ਧੰਨਵਾਦ।